ਆਹ ਕੀ ਵੇਖਣ ਡਿਆ?
ਆ ਆਪਣੀ ਚੈਨ ਵਿਖਾਣ ਡਿਆ ਸੀ ਮੈਨੂੰ ਕਿ ਆ ਮੈਂ ਕਿਹਾ ਸੀ ਮੈਂ ਨਹੀਂ ਲੈਣੀ। ਇੱਕ ਮਿੰਟ, ਆਹ ਇਹਨੇ ਕੱਢੀ, ਆਹ ਵੇਖੋ, ਆਹ ਇਹਨੇ ਕੀਤੀ, ਇਹ ਆ ਚਲਾਈ ਇਹਨੇ ਪਹਿਲੀ, ਇਹ।
ਉਹ ਚੱਲ ਗਈ, ਉਹ ਫੇਰ ਇੱਕ
ਆਪੇ ਚੱਲ ਗਈ ਆ।
ਆਹੋ, ਉਹ ਜਿਹੜੀ ਆਪੇ ਚੱਲ ਗਈ, ਉਹ ਮੇਰੇ ਵੱਜ ਜਾਂਦੀ ਫੇਰ। ਆਹ ਵੇਖੋ, ਆ ਆਇਆ, ਉਹ ਭੱਜ ਗਿਆ ਪਿਸਤੌਲ ਲੈ ਕੇ। ਹਾਂਜੀ ਡੈਡੀ।
ਇੱਕ ਮਿੰਟ।
ਹਾਂਜੀ।
ਉਹ ਮੁੰਡਾ ਫੜਿਆ ਗਿਆ। ਹਾਂ।
ਵਿੱਕੀ ਨੇ ਭੈਣ ਹਿੰਮਤ ਕਰਕੇ ਫੜ ਲਿਆ। ਉਹ ਉਧਰੋਂ ਉਹ ਨਾਲ ਹੀ ਉਹ ਆ ਗਏ।
ਇੱਕ ਮਿੰਟ ਡੈਡੀ, ਇੱਕ ਮਿੰਟ।
ਵਿੱਕੀ ਭਾਈ, ਇੱਕ ਨੂੰ ਸ਼ੇਅਰ ਕਰ ਦੋ, ਥਾਣੇ ਚਲੀਏ, ਐਵੇਂ ਕੰਮ ਦਾ ਟਾਈਮ।
ਹਾਂ, ਮੈਂ ਕਰਤੀ ਭਾਈ, ਆ ਸ਼ੇਅਰ ਹੀ ਹੁੰਦੀ ਚੱਲੀ।
ਇੱਕ ਨੂੰ ਸ਼ੇਅਰ ਕਰ ਦੋ ਨਾ।
ਚੱਲਾ, ਚੱਲਾ ਡੈਡੀ। ਆਪਣਾ ਕੰਮ ਕਰ ਰਹੇ ਸੀਗੇ ਦੁਕਾਨ ਤੇ, ਤੇ ਦੋ ਅਣਪਛਾਤੇ ਮੁੰਡੇ ਆਏ। ਇੱਕ ਨੇ ਚਿੱਟੇ ਕੱਪੜੇ ਪਾਏ ਸੀ ਤੇ ਇੱਕ ਨੇ ਨੀਲੇ ਪਾਏ ਸੀਗੇ। ਤੇ ਦੋਨਾਂ ਨੇ ਕਾਲੇ ਰੁਮਾਲ ਨਾਲ ਆਪਣੇ ਮੂੰਹ ਬੰਨ੍ਹੇ ਸੀਗੇ। ਤੇ ਦੋਵੇਂ ਜਣੇ ਆਏ ਭਾਈ, ਪਹਿਲੇ ਕਹਿੰਦੇ ਕਿ ਚੇਨ ਵੇਚਣੀ ਹੈ ਚਾਂਦੀ ਦੀ, ਆਪਣੇ ਗਲੇ ਚੋਂ ਲਾਹਣ ਲੱਗੇ ਥੋੜਾ ਨਕਾਬ ਥੱਲੇ ਕਰਕੇ। ਤੇ ਭਾਈ ਆਪਾਂ ਇਹਨਾਂ ਨੂੰ ਕਿਹਾ ਕਿ ਆਪਾਂ ਆਪਣਾ ਮੰਨਿਆ ਮਾਲ ਲਈਦਾ ਤੇ ਹੋਰ ਕਿਸੇ ਦੀ ਚਾਂਦੀ ਲਈਦੀ ਨਹੀਂ। ਤੇ ਇਹਨਾਂ ਨੇ ਭਾਈ ਬਾਅਦ ਚੋਂ ਗੋਲੀ ਕੱਢੀ, ਪਿਸਤੌਲ ਕੱਢੀ ਤੇ ਮੇਰੇ ਤੇ ਦੋ ਫਾਇਰ ਕੀਤੇ ਆ। ਬੜੀ ਮੁਸ਼ਕਲ ਜਾਨ ਬਚੀ ਹੈ ਭਾਜੀ। ਤੇ ਇੱਕ ਜਿਹਨੇ ਪਿਸਤੌਲ ਚਲਾਈ ਹੈ, ਉਹ ਤੇ ਭਾਈ ਕਾਬੂ ਆ ਗਿਆ, ਦੂਜਾ ਪਿਸਤੌਲ ਖੋਹ ਕੇ ਭੱਜ ਗਿਆ। ਤੇ ਭਾਈ ਉਹ ਸਾਡੀ ਪਕੜ ਚ, ਉਹਨੂੰ ਆਪਾਂ ਥੋੜਾ ਕੁੱਟਿਆ ਮਾਰਿਆ ਤੇ ਹੁਣ ਪੁਲਿਸ ਦੇ ਹੱਥ ਹੈਗਾ।
ਪੁਲਿਸ ਦੇ, ਅੱਛਾ, ਜਦੋਂ ਫਾਇਰ ਵਾ ਕਿੰਨੇ ਕੀਤੇ ਸੀ ਤੇ?
ਦੋ ਫਾਇਰ ਕੀਤੇ ਆ ਭਾਜੀ।
ਤੁਸੀਂ ਦੁਕਾਨ ਤੇ ਇਕੱਲੇ ਸੀ ਭਾਜੀ?
ਨਹੀਂ ਨਹੀਂ, ਮੇਰਾ ਭਤੀਜਾ ਸੀਗਾ ਭਾਈ ਨਾਲ ਮੇਰੇ, 14-15 ਸਾਲ ਦਾ ਹੈਗਾ ਉਹ ਵੀ।
ਸਰ, ਕਿੰਨਾ ਕੁ ਡਰ ਦਾ ਮਾਹੌਲ ਲੱਗਾ?
ਭਾਜੀ, ਬਹੁਤ ਜ਼ਿਆਦਾ ਡਰ ਦਾ ਮਾਹੌਲ ਹੈਗਾ ਮੇਰਾ ਤਾਂ ਹੁਣ ਭਾਈ ਦੁਕਾਨ ਨਹੀਂ ਖੋਲ੍ਹਣ ਨੂੰ ਜੀ ਕਰਦਾ।
ਦੁਸ਼ਮਣੀ ਸੀ ਤੁਹਾਡੇ ਨਾਲ?
ਭਾਜੀ, ਕੋਈ ਦੁਸ਼ਮਣੀ ਨਹੀਂ, ਲੁੱਟ ਦੀ ਵਾਰਦਾਤ ਲਾਏ ਸੀਗੇ। ਆਹ ਵੇਖੋ ਭਾਈ, ਆਹ ਛੋਟਾ ਜਿਹਾ ਭਤੀਜਾ ਮੇਰਾ, ਇਹਦੇ ਵੱਜ ਜਾਂਦੀ ਤੇ ਮੈਂ ਆਪਣੇ ਭਰਾ ਨੂੰ ਕੀ ਕਹਿਣਾ ਸੀਗਾ? ਮੇਰੇ ਨਾਲ ਦੁਕਾਨ ਤੇ ਭਾਜੀ, ਇੱਕ ਗੋਲੀ ਮੇਰੇ ਉੱਤੇ ਚਲਾਈ ਹੈ ਤੇ ਉਹ ਮੈਂ ਸਾਈਡ ਹੋਇਆ, ਪਹਿਲੀ ਉਹਨਾਂ ਨੇ ਸਾਈਡ ਤੇ ਚਲਾਈ, ਦੂਜੀ ਮੇਰੇ ਉੱਤੇ ਚਲਾਈ ਹੈ ਭਾਜੀ।
ਜਾਣ ਬੁੱਝ ਕੇ ਸਾਈਡ ਤੇ ਗੋਲੀਆਂ ਚਲਾਈਆਂ ਜਾਂ
ਮੈਂ ਥੋੜਾ ਸਾਈਡ ਹੋਇਆ, ਬੜੀ ਮੁਸ਼ਕਲ ਬਚਾਇਆ ਭਾਈ, ਬਿਲਕੁਲ ਬਾਂਹ ਦੇ ਲਾਗੋਂ ਗਈ ਹੈ।
ਮਾਹੌਲ ਇਸ ਤਰ੍ਹਾਂ ਦਾ ਵਾ ਜਿਹੜਾ ਵਾ, ਕਿਤੇ ਨਾ ਕਿਤੇ ਡਰ ਦਾ ਮਾਹੌਲ ਚਾਰੋਂ ਪਾਸੇ ਬਣ ਗਿਆ, ਲੱਗਦਾ ਕਿ ਇਸ ਤਰ੍ਹਾਂ ਦੇ ਮਾਹੌਲ 'ਚ ਕੋਈ ਦੁਕਾਨਾਂ ਖੋਲ੍ਹੇਗਾ?
ਭਾਜੀ, ਬਹੁਤ ਔਖਾ ਜੀ ਭਾਜੀ, ਬਹੁਤ ਜ਼ਿਆਦਾ ਔਖਾ ਜੀ। ਛੋਟੇ ਛੋਟੇ ਬੱਚੇ ਆ ਭਾਈ, ਗੋਲੀ ਵੱਜ ਜਾਂਦੀ ਤੇ ਕਿਸੇ ਦਾ ਕੀ ਜਾਣਾ ਸੀ।
ਭਾਈ, ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਭਾਈ, ਪੁਲਿਸ ਫੋਨ ਕਰਨ ਤੋਂ 15-20 ਮਿੰਟ ਬਾਅਦ ਪੁਲਿਸ ਪਹੁੰਚ ਗਈ ਸੀ।
ਬੰਦੇ ਨਸ਼ੇੜੀ ਸੀ ਜਾਂ ਕੀ ਸੀ?
ਭਾਜੀ, ਇਹ ਤੇ ਹੁਣ ਪ੍ਰਮਾਤਮਾ ਜਾਣੇ।
ਕਿੰਨੀ ਕੁ ਉਮਰ ਸੀ ਇਹਨਾਂ ਦੀ ਜੀ?
24-25 ਸਾਲ ਦੇ ਹੈਗੇ ਸੀਗੇ ਦੋਵੇਂ।
ਕਿਹਦੇ ਤੇ ਆਏ ਸੀ ਇਹ ਕੋਈ?
ਇਹ ਭਾਈ ਬਾਈਕ ਤੇ ਆਹੀ ਆ ਲੱਗੀ, ਇਹਨਾਂ ਦੀ ਬਾਈਕ ਲੱਗ ਗਈ। ਇਹ ਥਾਣੇ ਦੇ ਆਣੀ ਹੁਣੇ, ਆਪਾਂ ਜਮ੍ਹਾਂ ਕਰਵਾ ਆਏ।
ਅੱਛਾ, ਮੰਗ ਕੀ ਤੁਹਾਡੀ ਹੁਣ ਭਾਜੀ?
ਭਾਜੀ, ਮੰਗ ਕੁਛ ਨਹੀਂ, ਬਸ ਇਹਨਾਂ ਨੂੰ ਸਜ਼ਾ ਮਿਲੇ। ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਫਾਂਸੀ ਦਿੱਤੋ ਹੁਣੇ ਹੀ, ਛੁੱਟ ਕੇ ਫੇਰ ਇਹਨਾਂ ਨੇ ਇਹੋ ਹੀ ਕੰਮ ਕਰਨੇ ਨੇ। ਹਾਂਜੀ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜਿਵੇਂ ਇਸ ਤਰ੍ਹਾਂ ਦੇ?
ਪ੍ਰਸ਼ਾਸਨ ਨੂੰ ਇੱਕੋ ਮੰਗ ਹੈ, ਇਹ ਸਾਰੀ ਜ਼ਿੰਦਗੀ ਬਾਹਰ ਨਾ ਆਉਣ ਜਾਂ ਇਹਨਾਂ ਨੂੰ ਫਾਂਸੀ ਤੇ ਟੰਗੋ ਬਸ। ਦੂਜੀ ਕੋਈ ਗੱਲ ਨਹੀਂ।
ਠੀਕ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ ਜੀ? ਕੀ ਨਾਮ ਤੁਹਾਡਾ?
ਲੈ ਕੇ ਚੱਲੇ।
ਭਾਈ, ਮੇਰਾ ਨਾਂ ਸ਼ੇਰਾ ਹੈ।
ਸ਼ੇਰਾ ਜੀ, ਤੁਸੀਂ ਇਹਨਾਂ ਦੇ ਗਵਾਂਢੀ ਜੇ?
ਹਾਂਜੀ, ਭਾਈ, ਇਹ ਸਾਡੀ ਦੁਕਾਨ ਦੇ, ਸਾਡੇ ਘਰਾਂ ਦੇ ਸਾਹਮਣੇ।
ਭਾਜੀ, ਕੀ ਹੋਇਆ ਕੀ ਸੀ, ਹੋਇਆ ਕੀ ਸੀ ਇੱਥੇ?
ਹੋਇਆ ਐਕਚੁਅਲੀ ਮੈਨੂੰ ਤੇ ਕੁਝ ਇਨਸੀਡੈਂਟਸ ਪਤਾ ਨਹੀਂ ਜੇ। ਇਹਨਾਂ ਦੀ ਕੋਈ ਦੁਕਾਨ 'ਚ ਦੋ ਮੁੰਡੇ ਵੜੇ ਸੀ, ਜਿਨ੍ਹਾਂ 'ਚ ਇੱਕ ਦੇ ਕੋਲ ਪਿਸਟਲ ਸੀ, ਉਹਨੇ ਇੱਥੇ ਫਾਇਰ ਕੀਤੇ, ਪਰ ਇਹਦੀ ਪਰਮਾਤਮਾ ਦੀ ਕਿਸਮਤ ਚੰਗੀ ਹੈ, ਪਰਮਾਤਮਾ ਨੇ ਇੱਥੇ ਹੱਥ ਰੱਖਿਆ ਮਿਹਰ ਵਾਲਾ ਕਿ ਬਚ ਗਿਆ ਵਾ। ਤੇ ਉਸ ਤੋਂ ਬਾਅਦ ਜਦੋਂ ਇਹਨੇ ਫੜ ਲਿਆ ਸੀ ਮੌਕੇ ਤੇ, ਉਸ ਤੋਂ ਬਾਅਦ ਮੈਂ ਆਇਆ ਤੇ ਮੈਂ ਫੜ ਕੇ ਉਹਨਾਂ ਨੂੰ ਜੋ ਵੀ ਆ।
ਅੱਛਾ ਭਾਜੀ, ਇਹਨਾਂ ਨੇ ਰੋਲਾ ਪਾਏ ਤਾਂ ਦੀ ਅੰਦਰ?
ਰੋਲਾ ਨਹੀਂ, ਰੋਲਾ ਨਹੀਂ, ਗੋਲੀ ਦੀ ਆਵਾਜ਼ ਆਈ ਬਾਹਰ, ਤਾਂ ਮੈਂ ਅੰਦਰ ਗਿਆ।
ਗੋਲੀ ਦੀ ਆਵਾਜ਼ ਆਈ?
ਕਿੰਨੀਆਂ ਗੋਲੀਆਂ ਚੱਲੀਆਂ, ਕਿੰਨੇ ਹੋਏ?
ਭਾਜੀ, ਮੈਂ ਤੇ ਮੌਕੇ ਤੇ ਜੋ ਵੇਖਿਆ, ਦੋ ਵੇਖੇ ਜੇ ਖੋਲ, ਉਸ ਤੋਂ ਇਲਾਵਾ ਕੁਝ ਨਹੀਂ ਵੇਖਿਆ।
ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਇਸ ਵੇਲੇ?
ਮਾਹੌਲ ਤੇ ਭਾਜੀ ਪੂਰਾ ਡਰ ਵਾਲਾ ਹੀ ਮਾਹੌਲ ਆ ਤੇ।
ਭਾਜੀ, ਗੱਲ ਸੁਣ, ਦੱਸ ਦਿੱਤਾ।
ਕਰਨ ਵਾਲਾ ਹੀ ਆ, ਪਰ ਉਹ ਹੋ ਗਿਆ ਕੰਮ ਗਲਤ। ਚਲੋ ਖੈਰ, ਕੋਈ ਗੱਲ ਨਹੀਂ, ਮੁੰਡੇ ਦੀ ਕਿਸਮਤ ਚੰਗੀ ਕਿ ਬਚਾਅ ਹੋ ਗਿਆ ਵਾ। ਇੰਨਾ ਹੀ, ਹਾਂਜੀ।
ਬਚਾਅ ਹੋ ਗਿਆ। ਚਲੋ ਬਸ ਹੁਣ।
ਭੱਜ ਗਿਆ। ਇਹ ਮੇਰੇ ਅੰਦਰ ਆ ਕੇ ਨਾ ਟੱਪ ਕੇ ਇਹ ਕੱਢਣ ਲੱਗਾ ਸੀ ਪੇਟੀ ਚੋਂ, ਤੇ ਬਾਹਰੋਂ ਮੈਂ ਏਦਾਂ ਕੀਤਾ, ਕਿਸੇ ਨੇ ਵੇਖ ਲਿਆ ਇਹਦੇ ਵੱਲ, ਉਹ ਭੱਜਾ, ਮੈਨੂੰ ਫੜ ਲਿਆ।
ਅੱਛਾ, ਇੱਕ ਹੋਰ ਨੇ ਬਾਹਰ?
ਹਾਂ, ਨਹੀਂ, ਉਹ ਦੋਨੋਂ ਅੰਦਰ ਆਏ ਸੀ।
ਦੋ ਅੰਦਰ ਆਏ ਭਾਈ, ਇੱਕ ਭੱਜ ਗਿਆ ਜੀ।
ਇਹਨੇ ਗੋਲੀਆਂ ਚਲਾਈਆਂ, ਇਹਨੂੰ ਮੈਂ ਫੜ ਲਿਆ, ਉਹ ਭੱਜ ਗਿਆ।
ਕਵਰ ਤੇ ਉਹ
ਮੰਮੀ, ਆ ਆਪਣੇ ਕੋਲ ਲਫਾਫਾ, ਪੋਲੀਥੀਨ ਦਾ ਲਫਾਫਾ ਕੱਢਿਓ, ਪਲਾਸਟਿਕ ਦਾ ਛੋਟਾ ਜਿਹਾ, ਉਹ ਅੱਗੋਂ ਅਗਲੇ ਅਗਲੇ ਖਾਨੇ ਚੋਂ, ਉਹ ਚੋਂ, ਅਗਲੇ ਖਾਨੇ ਚੋਂ, ਇੱਥੋਂ ਅਗਲੇ, ਹਾਂ, ਉਰਲੇ ਚ, ਉਰਲੇ ਚ ਪਲਾਸਟਿਕ ਦਾ ਪੋਲੀਥੀਨ।
ਇੱਥੇ ਤੁਸੀਂ ਪਹੁੰਚੇ ਹੋ, ਕੀ ਗੱਲਬਾਤ ਹੋਈ, ਕੀ ਸਾਨੂੰ ਪਤਾ ਲੱਗਾ?
ਗੱਲਬਾਤ ਇਹ ਹੈ ਜੀ, ਕੇਕੇ ਜੂਲਰ ਆ ਬੰਕੇ ਬਿਹਾਰੀ ਗਲੀ 'ਚ, ਤੇ 8:15 ਵਜੇ ਕੇਕੇ ਜੂਲਰ ਵਾਲਾ ਮਾਲਕ ਮੁੰਡਾ ਤੇ ਉਹਦਾ ਭਤੀਜਾ 15 ਕੁ ਸਾਲ ਦਾ, ਉਹ ਦੁਕਾਨ ਤੇ ਬੈਠੇ ਸੀ। ਉਹਨਾਂ ਨੇ ਜੋ ਦੱਸਿਆ ਵੀ 8:15 ਤੇ ਜਿਹੜੇ ਦੋ ਮੁੰਡੇ ਆਏ ਆ ਅਣਪਛਾਤੇ, ਉਹਨਾਂ ਕਿਹਾ ਵੀ ਅਸੀਂ ਚਾਂਦੀ ਦੀ ਚੈਨ ਵੇਚਣੀ ਆ। ਉਹਨਾਂ ਕਿਹਾ ਵੀ ਅਸੀਂ ਚਾਂਦੀ ਜਿਹੜਾ ਪੁਰਾਣਾ ਮਾਲ ਨਹੀਂ ਲੈਂਦੇ, ਤੇ ਇੰਨੇ ਨੂੰ ਇੱਕ ਨੇ ਪਿਸਟਲ ਕੱਢਿਆ ਤੇ ਫਾਇਰ ਕਰਤੇ ਆ ਉਹਨਾਂ ਤੇ। ਦੋ ਗੋਲੀਆਂ ਚੱਲੀਆਂ ਨੇ ਤੇ ਇੱਕ ਮੁੰਡਾ ਭੱਜ ਗਿਆ ਪਿਸਟਲ ਲੈ ਕੇ ਤੇ ਇੱਕ ਨੂੰ ਇਹਨਾਂ ਫੜ ਲਿਆ ਮੌਕੇ ਤੇ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ, ਕੁਝ ਪਤਾ ਲੱਗਾ ਹੁਣ ਬੰਦੇ ਦਾ?
ਅਜੇ ਨਹੀਂ ਕਲੀਅਰ, ਅਜੇ ਮੌਕੇ ਤੇ ਆਏ ਆ, ਦੇਖ ਲੈਂਦੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਮੌਕੇ ਤੇ ਆਏ ਆ ਜੀ, ਉਹਦੇ ਮੁਤਾਬਕ ਵੇਖ ਲੈਂਦੇ ਕੀ ਕਰਨਾ।
ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਬਿਲਕੁਲ ਜੀ।
ਇਸ ਤਰ੍ਹਾਂ ਬੰਦ ਹੋਣੇ ਚਾਹੀਦੇ।
ਹੋਣਾ ਚਾਹੀਦਾ ਇਹੋ ਜਿਹਾ ਗਾੜੀ।
ਇਹ ਗਲਤ ਕੰਮ ਹੈਗਾ ਵਾ, ਕੋਈ ਆਪਣਾ ਕਾਰੋਬਾਰ ਵੀ ਕਰਦਾ ਵਾ। ਇਹ ਪਿਸਟਲ ਤੇ ਇੱਥੇ ਪਤਾ ਨਹੀਂ ਪਲਸਰ ਤੇ ਹੀ ਕਿ ਪਤਾ ਨਹੀਂ, ਆਹੋ ਹੀ ਮੋਟਰਸਾਈਕਲ ਹੈ, ਪਲਸਰ ਮੋਟਰਸਾਈਕਲ ਉਹਦੇ ਕੋਲ।
ਅਲੱਗ ਦਾ ਮੋਟਰਸਾਈਕਲ ਹੈ ਇਹ, ਉਹਨਾਂ ਦਾ ਮੋਟਰਸਾਈਕਲ ਵੀ ਗਏ।
ਪਤਾ ਨਹੀਂ, ਰੁਕ ਜਾ 2 ਮਿੰਟ।
ਭਾਜੀ, ਕੀ ਨਾਮ ਹੈ ਤੇ ਕਿਹੜੀ ਦੁਕਾਨ ਹੈ ਤੁਹਾਡੀ, ਕਿਹੜੀ?
ਭਾਜੀ, ਮੇਰਾ ਨਾਮ ਵਿੱਕੀ ਸ਼ਰਮਾ ਹੈ ਤੇ ਕੇਕੇ।